ਖੇੜੀ ਅੱਜ ਮਹਿਕ ਦੇ ਵਿਹੜੇ, ਖੁਸ਼ੀ ਦੇ ਰੰਗੇ ਰੰਗਾਇਆਂ ਨੂੰ, ਮੁੰਡੇ ਦੇ ਵਿਆਹ ਦੀ ਖੁਸ਼ੀ ਹੁੰਦੀ ਮਾਪਿਆਂ ਨੂੰ, ਚਾਚੇ ਤਾਇਆਂ ਨੂੰ ਤੇ ਤਾਇਆਂ ਨੂੰ, ਭੈਣਾਂ ਭਾਈਆਂ ਤੇ ਸਾਕ ਸੰਬੰਧੀਆਂ ਨੂੰ ਤੇ ਦੂਰੋਂ ਨੇੜਿਓਂ ਸੱਦ ਬੁਲਾਇਆਂ ਨੂੰ ਤੇ ਸਾਡਾ ਮਾਣਕ ਆਖੇ ਤੁਹਾਨੂੰ ਸਾਰਿਆਂ ਨੂੰ, ਸਾਡੀ ਪਾਰਟੀ ਵੱਲੋਂ ਜੀ ਆਇਆਂ ਨੂੰ, ਸਾਡਾ ਡਾਕਟਰ ਆਖੇ ਜੀ ਆਇਆਂ ਨੂੰ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਨੂੰ ਜੀ ਆਇਆਂ, welcome. ਸਾਡੇ ਸਤਿਕਾਰਯੋਗ ਡਾਕਟਰ ਸਾਹਿਬ, ਸਾਰਿਆਂ ਨੂੰ ਜੀ ਆਇਆਂ, welcome.
ਸਾਡੇ ਵੱਡੇ ਭਾਈ ਡਾਕਟਰ ਸਾਹਿਬ, thank you doctor ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡਾ ਵੱਡਾ ਵੀਰ ਡਾਕਟਰ।
ਪਹਿਲੀ ਬੋਲੀ ਡਾਕਟਰ ਸਾਹਿਬ ਇੱਥੇ ਪਲੀਜ਼, ਓਨਲੀ 1 ਮਿੰਟ ਲਈ। ਸਾਡੇ ਪੰਜਾਬ ਦਾ ਮਸ਼ਹੂਰ ਮਲਵਈ ਗਿੱਧਾ, ਇੰਟਰਨੈਸ਼ਨਲ ਮਸ਼ਹੂਰ ਗਿੱਧਾ ਸਾਡੇ ਅੱਗੇ ਤੋਂ ਸਾਡਾ ਪਿਆਰਾ ਬਾਈ ਕੁਲਦੀਪ ਤੁਹਾਡੀ ਸੇਵਾ ਦੇ ਵਿੱਚ। ਪਹਿਲੀ ਬੋਲੀ ਅਸੀਂ ਆਲਰੇਡੀ ਜਗਰਾਉਂ ਸ਼ਹਿਰ ਤੋਂ ਪਾਵਾਂਗੇ।
ਵਾਹ ਜੀ।
ਹੋਏ ਆਰੀ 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 ਵਿੱਚ ਜਗਰਾਵਾਂ ਦੇ ਕਹਿੰਦੇ ਲੱਗਦੀ ਰੋਸ਼ਨੀ, ਹੋ ਲੱਗਦੀ ਰੋਸ਼ਨੀ ਭਾਰੀ, ਬੈਲੀਆਂ ਦਾ ਇਕੱਠ ਵੱਜ ਗਿਆ, ਫਿਰ ਬੋਤਲਾਂ ਮੰਗਾ ਲੀਆਂ। ਹਾਂ, ਬੋਤਲਾਂ ਮੰਗਾ ਲੀਆਂ 40 40 ਚੋਂ ਇੱਕ ਵੱਜ ਗਈ ਥਾਣੇਦਾਰ ਦੇ ਮੱਥੇ ਵਿੱਚ। ਉਹ ਥਾਣੇਦਾਰ ਦੇ ਮੱਥੇ ਵਿੱਚ ਮਾਰੀ, ਥਾਣੇਦਾਰ ਇਉਂ ਡਿੱਗਿਆ ਜਿਵੇਂ ਹੱਥ ਡਿੱਗੀ ਪੰਜਾਰੀ। ਰੰਗਲੀ ਤੋਤੇ ਨੇ ਛਾਲ ਦੇ ਵਿੱਚ ਮਾਰੀ, ਰੰਗਲੀ ਤੋਤੇ ਨੇ ਛਾਲ ਦੇ ਵਿੱਚ ਮਾਰੀ, ਰੰਗਲੀ ਤੋਤੇ ਨੇ ਛਾਲ ਦੇ ਵਿੱਚ ਮਾਰੀ, ਰੰਗਲੀ ਤੋਤੇ ਨੇ ਛਾਲ ਦੇ। ਸਾਡੇ ਸਤਿਕਾਰਯੋਗ ਡਾਕਟਰ ਸਾਹਿਬ, ਬਹੁਤ ਸਾਰਾ ਮਾਣ ਸਾਡੇ ਇੰਟਰਨੈਸ਼ਨਲ ਮਲਵਈ ਗਿੱਧਾ ਭਾਗੀ ਕੇ ਤੁਹਾਡੀ ਸੇਵਾ ਦੇ ਵਿੱਚ। ਮੋੜ ਦੇ ਜਾਣਦੇ ਆ ਜਾ ਏ ਬੱਲੇ ਏ ਸ਼ਾਲਾ। ਡਾਕਟਰ ਸਾਹਿਬ, ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੱਲੀਆਂ ਬਈ, ਮੱਲੀਆਂ ਦੇ ਦੋ ਬਲਦ ਸੁਣੀਦੇ।
ਓ ਬੱਲੇ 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 ਬੱਲੇ।
ਹੋ ਗਲ ਵਿੱਚ ਪਾਈਆਂ ਟੱਲੀਆਂ ਬਈ, ਜਾਂਦੇ ਜਾਂਦੇ ਮੱਕੀ ਬੀਜ ਗਏ। ਓਏ ਆਉਂਦੇ ਨੂੰ ਗਿੱਟ ਗਿੱਟ ਛੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ।
ਆਹਾ, ਮੋੜ ਦੇ ਜਾਣ ਦੇ ਹਾ ਹੇ ਹਾ। ਸਾਡਾ ਬਾਈ ਡਾਕਟਰ ਵਾਹ ਜੀ ਵਾਹ।
ਡਾਕਟਰ ਸਾਹਿਬ।
ਬਾਈ ਤੁਹਾਡੇ ਨਾਂ ਦੀ ਬੋਲੀ ਪਾਉਣੀ ਆ, ਠੀਕ ਆ।
ਅਰਨਾ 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 ਮਹਿੰਗੇ ਮੁੱਲ ਯਾਰੀਆਂ ਦੇ, ਪੈ ਗਿਆ ਬੁਲਟ ਗਣੇ।
ਧਰਨਾ।
ਹੋ ਪੈ ਗਿਆ ਬੁਲਟ ਗਣੇ ਧਰਨਾ, ਤੂੰ ਅਧੀਆ ਜਿਹਾ ਚੱਕੀ ਫਿਰਦੀ, ਸਾਡਾ ਬੋਤਲ ਬਿਨਾਂ ਨੀ।
ਸਰਨਾ।
ਹੋ ਬੋਤਲ ਬਿਨਾਂ ਨੀ ਸਰਨਾ, ਯਾਰ ਸ਼ਰਾਬੀ ਦਾ ਸੁੱਖ ਸਵਾਗਤ ਕਰਨਾ, ਯਾਰ ਸ਼ਰਾਬੀ ਦਾ
ਸਵਾਗਤ ਕਰਨਾ ਯਾਰ ਸ਼ਰਾਬੀ ਦਾ,
ਸੁੱਖ ਸਵਾਗਤ ਕਰਨਾ, ਯਾਰ ਸ਼ਰਾਬੀ ਦਾ ਸੁੱਖ
ਕਰਦਾ ਯਾਰ ਸ਼ਰਾਬੀ ਦਾ। ਆ ਜਾ ਏ ਬੱਲੇ। ਓ ਡਾਕਟਰ ਵਰਗੇ ਯਾਰ ਸੁਣੀ ਦੇ, ਯਾਰ ਸਿਰੇ ਦੇ ਹਾਣੀ ਨੀ, ਤੇਰੇ ਵਰਗੀਆਂ ਨਖਰੇ ਪੱਟੀਆਂ। ਓ ਬੱਲੇ, ਹਰਨ ਮੁੰਡੇ ਦਾ ਪਾਣੀ ਨੀ, ਭੰਗੜੇ ਦਾ ਮੁੰਡਾ ਕੋਚ ਕਹਾਉਂਦਾ।
ਓ ਵਾਹ ਜੀ ਵਾਹ।
ਗਿੱਧਿਆਂ ਦੀ ਰਾਣੀ ਮੈਂ ਮੁਖ ਮੋਗੇ ਦਾ, ਐਰ ਗੈਰ ਨਾ ਜਾਣੀ ਮੈਂ ਮੁਖ ਮੋਗੇ ਦਾ, ਐਰ ਗੈਰ ਨਾ ਜਾਣੀ ਮੈਂ ਮੁਖ ਮੋਗੇ ਦਾ, ਐਰ ਗੈਰ ਨਾ ਜਾਣੀ ਮੈਂ ਮੁਖ ਮੋਗੇ ਦਾ। ਡਾਕਟਰ ਸਾਹਿਬ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੱਲੀਆਂ ਬਈ, ਮੱਲੀਆਂ ਦੇ ਤੋਂ ਬਲਦ ਸੁਣੀਦੇ।
ਬੱਲੇ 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 ਬੱਲੇ।
ਹੋ ਗਲ ਵਿੱਚ ਪਾਈਆਂ ਟੱਲੀਆਂ ਬਈ, ਜਾਂਦੇ ਜਾਂਦੇ ਮੱਕੀ ਬੀਜ ਗਏ।
ਬੱਲੇ ਬੱਲੇ।
ਹੋਏ ਆਉਂਦੇ ਨੂੰ ਗਿੱਟ ਗਿੱਟ ਛੱਲੀਆਂ ਮੇਲੇ ਮੁਕਤਸਰ ਦੇ।
ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ। ਜਾਣ ਦੇ, ਆ ਜਾ। ਓ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਕਕਰਾਲਾ ਨੀ, ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ।
ਓ ਬੱਲੇ ਮੁੰਡਿਆ।
ਓ ਖੂਹ ਹੈ ਤੂਤਾਂ ਵਾਲਾ ਨੀ, ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ। ਹਾਏ ਹਾਏ। ਓ ਦੂਰੋਂ ਦਿਸੇ ਚੁਬਾਰਾ ਨੀ, ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ।
ਆ ਬੱਲੇ ਮੁੰਡਿਆ।
ਓ ਨਾਂ ਮੇਰਾ ਕਰਤਾਰਾ ਨੀ, ਦਾਰੂ ਪੀਂਦੇ ਦਾ ਸੁਣ ਦੀ ਲਲਕਾਰਾ, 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 ਦਾਰੂ ਪੀਂਦੇ ਦਾ। ਮੋੜ ਦੇ ਜਾਣ ਦੇ, ਆ ਜਾ ਏ ਬੱਲੇ ਏ ਸ਼ਾਵਾ। ਸਾਡੇ ਬਹੁਤ ਸਤਿਕਾਰਯੋਗ ਵੱਡੇ ਭਾਈ ਬੈਠੇ ਆ ਸਾਡੇ, ਕਿਉਂਕਿ ਦੁਨੀਆ ਮੇਲੇ ਜਾਂਦੀ ਹੈ।
ਵਾਹ ਜੀ ਵਾਹ।
ਆਉਣ ਦੇ।
ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਬਾਈ ਔਰ ਪੰਜਾਬੀ ਲੋਕ ਗਾਇਕ ਬਾਈ ਗਿੱਲ ਅਖਾੜੇ ਵਾਲਾ, ਸੋ ਅਸੀਂ ਉਹਨਾਂ ਦਾ ਵੀ thanks ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਆ, ਉਹਨਾਂ ਦਾ ਵੀ thanks ਕਰਦੇ ਸੀ। ਦੁਨੀਆ ਮੇਲੇ ਜਾਂਦੀ ਹੈ। ਆ ਜਾ ਬਾਈ ਲੱਖੇ ਬਾਈ। ਹਾਂ।
ਉਹ ਤੋਂ ਪਹਿਲਾਂ ਹੀਰ ਗਾ ਦਈਏ ਆਪਾਂ। ਸਾਡੇ ਬਜ਼ੁਰਗ ਬੈਠੇ ਆ, ਸਾਡੇ ਵੱਡੇ ਭਾਈ ਬੈਠੇ ਆ। ਹਾਂਜੀ, ਹਾਂਜੀ, ਹਾਂਜੀ।
ਓਏ ਆ ਜਾ, ਕੋਈ ਖਾ ਲੂਗਾ ਯਾਰ।
ਕਿਉਂਕਿ ਸਾਡੇ ਪੰਜਾਬੀਆਂ ਦੀ ਸ਼ਾਨ ਆ, ਕਿਉਂਕਿ ਪੰਜਾਬੀਆਂ ਦਾ ਸਭ ਤੋਂ ਜਿਹੜਾ ਵੱਡਾ ਮਲਵਈ ਗਿੱਧਾ, ਉਹਦੇ ਵਿੱਚ ਅਲਗੋਜ਼ੇ ਤੇ ਢੋਲ ਤੇ ਬੁਗਚੀ ਤੇ ਸਾਡਾ ਭਰਾ ਬਿੰਦਰੀ ਪੇਸ਼ ਕਰਨ ਲੱਗਿਆ। ਅਲਗੋਜ਼ੇ, ਆ ਲੈ ਬਈ। ਆ ਜਾਓ, ਆ ਜਾਓ। ਕਿਉਂਕਿ ਹੀਰ ਸਾਡੇ ਪੰਜਾਬੀਆਂ ਦੀ ਸ਼ਾਨ ਆ ਹੀਰ। ਸਾਡੇ ਬਜ਼ੁਰਗ ਬੈਠੇ ਆ, ਸਾਡੇ ਵੱਡੇ ਭਾਈ, ਕੋਈ ਸੁਣਨ ਵਾਲੀ ਗੱਲਬਾਤ ਆ। ਤੇਰੇ ਟਿੱਲੇ ਤੋਂ ਸੀਰਤ ਦੀ ਆ ਹੀਰ ਦੀ।